ਖਬਰ ਪੜ੍ਹੀ ਕਿ ਪਠਾਨਕੋਟ ਦਾ ਸਫਾਈ ਦੇ ਵਿੱਚ ਰੈਂਕਿੰਗ ਇੱਕ ਸੌ ਪਚਾਨਵੇਂ ਆਈ ਹੈ। ਮੈਂ ਸਮਝਦਾ ਕਿ ਇੰਨੀਆਂ ਕੀ ਲੋਕਲ ਬਾਡੀਜ਼ ਪੰਜਾਬ ਦੇ ਅੰਦਰ ਹੋਣੀਆਂ, ਸ਼ਾਇਦ ਇਸ ਤੋਂ ਮੇਰੇ ਮੇਰੀ ਜਾਣਕਾਰੀ ਦੇ ਵਿੱਚ ਤੇ ਇਸ ਤੋਂ ਘੱਟ ਹੈ, ਤੇ ਅਸੀਂ ਇਹਦਾ ਮਤਲਬ ਥੱਲਿਓਂ ਪਹਿਲੇ ਨੰਬਰ ਤੇ ਆਏ ਹਾਂ। ਇਹ ਸਾਡੇ ਲਈ ਵਾਕਈ ਸਾਰੇ ਪਠਾਨਕੋਟ ਵਾਸੀਆਂ ਦੇ ਲਈ ਸ਼ਰਮ ਦੀ ਗੱਲ ਹੈ। ਖਬਰ ਪੜ੍ਹੀ ਕਿ ਪਠਾਨਕੋਟ ਦਾ ਸਫਾਈ ਦੇ ਵਿੱਚ ਰੈਂਕਿੰਗ ਇੱਕ ਸੌ ਪਚਾਨਵੇਂ ਆਈ ਹੈ। ਮੈਂ ਸਮਝਦਾ ਕਿ ਇੰਨੀਆਂ ਕੀ ਲੋਕਲ ਬਾਡੀਜ਼ ਪੰਜਾਬ ਦੇ ਅੰਦਰ ਹੋਣੀਆਂ, ਸ਼ਾਇਦ ਇਸ ਤੋਂ ਮੇਰੇ ਮੇਰੀ ਜਾਣਕਾਰੀ ਦੇ ਵਿੱਚ ਤੇ ਇਸ ਤੋਂ ਘੱਟ ਹੈ, ਤੇ ਅਸੀਂ ਇਹਦਾ ਮਤਲਬ ਥੱਲਿਓਂ ਪਹਿਲੇ ਨੰਬਰ ਤੇ ਆਏ ਹਾਂ। ਇਹ ਸਾਡੇ ਲਈ ਵਾਕਈ ਸਾਰੇ ਪਠਾਨਕੋਟ ਵਾਸੀਆਂ ਦੇ ਲਈ ਸ਼ਰਮ ਦੀ ਗੱਲ ਹੈ ਕਿ ਸਫਾਈ ਦੇ ਹਾਲਾਤ ਜਿਹੜੇ ਅਸੀਂ ਹਰ ਵਿਅਕਤੀ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਇੱਥੇ ਸਫਾਈ ਦੇ ਹਾਲਾਤ ਬਹੁਤ ਮਾੜੇ ਹੈ, ਜਗ੍ਹਾ ਜਗ੍ਹਾ ਦੇ ਉੱਪਰ ਕਚਰਾ ਹੈ, ਡੋਰ ਟੂ ਡੋਰ ਕਲੈਕਸ਼ਨ ਚੰਗੀ ਤਰ੍ਹਾਂ ਨਹੀਂ ਚੱਲ ਰਹੀ, ਜਿਹੜੇ ਐਮ ਆਰ ਐਫ ਦੇ ਪੁਆਇੰਟਸ ਇਹਨਾਂ ਨੇ ਬਣਾਏ ਸੀ ਉਹ ਕੰਮ ਨਹੀਂ ਕਰ ਰਹੇ, ਡੰਪ ਦੇ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਹੈਗੇ। ਲੇਕਿਨ ਇਹ ਗੱਲ ਤੇ ਹੁਣ ਜੱਗ ਜ਼ਾਹਿਰ ਹੋ ਗਈ ਜਿਸ ਲਈ ਅਸੀਂ ਇੱਕ ਸੌ ਪਚਾਨਵੇਂ ਨੰਬਰ ਦੇ ਉੱਪਰ ਪੰਜਾਬ ਦੇ ਅੰਦਰ ਪਹੁੰਚ ਗਏ। ਮੈਨੂੰ ਗੱਲ ਬਹੁਤ ਹੀ ਸ਼ਰਮਨਾਕ ਔਰ ਹੈਰਾਨੀ ਵਾਲੀ ਲੱਗੀ। ਬਠਿੰਡਾ ਪਹਿਲੇ ਨੰਬਰ ਤੇ ਆਇਆ, ਬਹੁਤ ਸਾਰੇ ਹੋਰ ਸ਼ਹਿਰਾਂ ਨੇ ਆਪਣੀ ਰੈਂਕਿੰਗ ਇੰਪਰੂਵ ਕੀਤੀ। ਤੁਹਾਨੂੰ ਯਾਦ ਹੋਵੇਗਾ, ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਨਗਰ ਨਿਗਮ ਚਲਾ ਰਹੀ ਸੀ, ਮੈਂ ਮੇਅਰ ਸੀਗਾ, ਪਰ ਪੰਜਾਬ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆਏ ਸੀ ਔਰ ਉਸ ਤੋਂ ਬਾਅਦ ਵੀ ਕਦੀ ਦਸਵੇਂ ਨੰਬਰ ਤੋਂ ਥੱਲੇ ਸਾਡੀ ਰੈਂਕਿੰਗ ਨਹੀਂ ਗਈ। ਕਈ ਕਾਰਨ ਜਿਹੜੇ ਹੈਗੇ ਇਹਦੇ ਵਿੱਚ ਜਿਹੜੇ ਰੈਂਕਿੰਗ ਦੇ ਰਹਿੰਦੇ, ਕਈ ਤਰੀਕੇ ਦੇ ਨੰਬਰ ਹੁੰਦੇ ਆ, ਲੇਕਿਨ ਅਸੀਂ ਸਾਲੋਂ ਸਾਲ ਦੋ ਹਜ਼ਾਰ ਪੰਦਰਾਂ ਤੋਂ ਸਵੱਛ ਭਾਰਤ ਦੀ ਮੁਹਿੰਮ ਜਿਹੜੀ ਆਦਰਨੀय ਪ੍ਰਧਾਨ ਮੰਤਰੀ ਨੇ ਸ਼ੁਰੂ ਕੀਤੀ ਹੈ, ਉਹਦੇ ਬਾਅਦ ਬਹੁਤ ਸਾਰਾ ਬਜਟ ਸਵੱਛ ਭਾਰਤ ਦੇ ਲਈ, ਚਾਹੇ ਉਹ ਟਾਇਲਟਸ ਦੀ ਕੰਸਟਰਕਸ਼ਨ ਹੈ, ਪਬਲਿਕ ਟਾਇਲਟ ਬਣਨ ਦੀ ਦੀ ਗੱਲ ਹੈ, ਡੋਰ ਟੂ ਡੋਰ ਕਲੈਕਸ਼ਨ ਦੀ ਗੱਲ ਹੈ, ਉਸ ਤੋਂ ਇਲਾਵਾ ਵੀ ਇਹਦੇ ਲਈ ਕੋਈ ਨਾ ਕੋਈ ਮਸ਼ੀਨਰੀ ਖਰੀਦਣ ਦੀ, ਰਿਕਸ਼ਾ ਖਰੀਦਣ ਦੀ, ਆਟੋਜ਼ ਖਰੀਦਣ ਦੀ, ਉਹਨਾਂ ਦੇ ਲਈ ਸਾਧਨ ਜਿਹੜੇ ਹੈਗੇ ਆ ਉਹ ਫਿਊਲ ਦੇ ਉਹ ਮੁਹੱਈਆ ਕਰਾਉਣ ਦੇ ਲਈ ਜਿੱਥੇ ਕੇਂਦਰ ਦੀ ਸਰਕਾਰ ਪੈਸੇ ਉਪਲਬਧ ਕਰਦੀ ਹੈ, ਤੁਸੀਂ ਕਿਸ ਤਰੀਕੇ ਦਾ ਇਸਤੇਮਾਲ ਉਸ ਸਾਰੇ ਪੈਸੇ ਦਾ ਕਰ ਰਹੇ ਹੋ, ਇਹ ਤੁਹਾਡੀ ਰੈਂਕਿੰਗ ਨੂੰ ਵੇਖਣ ਤੋਂ ਮਿਲਦਾ ਹੈ। ਔਰ ਦੇਖਣ ਦੇ ਵਿੱਚ ਬੜੀ ਹੈਰਾਨੀ ਹੋਈ ਕਿ ਜਿਹੜਾ ਕਿ ਰਾਸ਼ਟਰੀ ਸਤਰ ਦੇ ਉੱਪਰ ਤੁਹਾਡਾ ਛੇ ਸੌ ਛਿਆਨਵੇਵਾਂ ਨੰਬਰ ਪਠਾਨਕੋਟ ਦਾ ਉਹ ਆਇਆ ਹੈ। ਇਹ ਸਾਡਾ ਸਿਰ ਸ਼ਰਮ ਨਾਲ ਝੁਕ ਗਿਆ ਕਿ ਨਗਰ ਨਿਗਮ ਦੀ ਕਾਰਗੁਜ਼ਾਰੀ ਇਸ ਹੱਦ ਤੱਕ ਗਿਰ ਚੁੱਕੀ ਹੈ। ਔਰ ਮੈਂ ਇਹ ਮਹਿਸੂਸ ਕਰਦਾ ਕਿ ਕੋਈ ਵੀ ਵਿਅਕਤੀ ਨਗਰ ਨਿਗਮ ਦੇ ਚਾਹੇ ਅਧਿਕਾਰੀ ਹੈ, ਕਾਂਗਰਸ ਦੁਆਰਾ ਸੰਚਾਲਿਤ ਮੇਅਰ ਹੈ ਔਰ ਇਸ ਪ੍ਰਦੇਸ਼ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਚਲਾ ਰਹੀ ਹੈ, ਇਹ ਕੋਈ ਵੀ ਪਠਾਨਕੋਟ ਦੇ ਕਿਸੇ ਵੀ ਵਿਸ਼ੇ ਨੂੰ ਲੈ ਕੇ ਸੀਰੀਅਸ ਨਹੀਂ ਹੈ ਔਰ ਸਫਾਈ ਦੀ ਕਾਰਗੁਜ਼ਾਰੀ ਇਤਨੀ ਖਰਾਬ ਹੈ, ਇਹ ਮੈਨੂੰ ਕਹਿਣ ਦੀ ਹੋਰ ਜ਼ਰੂਰਤ ਨਹੀਂ, ਇਹ ਅੰਕੜਿਆਂ ਨੇ ਇਹ ਗੱਲ ਪ੍ਰੂਵ ਕਰ ਦਿੱਤੀ ਹੈ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਅਹ, ਜਿਹੜੇ ਵਿਧਾਇਕ ਨੇ ਉਹ ਬੀਜੇਪੀ ਦੇ ਇਹ ਚੀਜ਼ ਨੂੰ ਕਿਤੇ ਨਾ ਕਿਤੇ
ਦੇਖੀਏ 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 ਮੇਰਾ ਇਹਦੇ ਵਿੱਚ ਇਹ ਕਹਿਣਾ ਹੈ ਕਿ ਵਿਧਾਇਕ ਦਾ ਆਪਣਾ ਕੰਮ ਹੁੰਦਾ, ਵਿਧਾਇਕ ਦਾ ਕੰਮ ਗਲੀਆਂ ਨਾਲੀਆਂ ਦਾ ਨਹੀਂ ਹੈਗਾ। ਗਲੀਆਂ ਨਾਲੀਆਂ ਦਾ, ਸਫਾਈ ਦਾ, ਸੀਵਰੇਜ ਦਾ ਕੰਮ ਜਿਹੜਾ ਉਹ ਨਗਰ ਨਿਗਮ ਦਾ ਹੈਗਾ, ਨਗਰ ਨਿਗਮ ਦਾ ਔਰ ਪ੍ਰਦੇਸ਼ ਸਰਕਾਰ, ਕਿਉਂਕਿ ਆਫੀਸਰ ਸਾਰੇ ਪ੍ਰਦੇਸ਼ ਸਰਕਾਰ ਦੇ ਆ। ਇਹ ਸਿਰਫ ਦੋ ਪ੍ਰਕਾਰ ਦੇ ਲੋਕ ਜਿਹੜੇ ਆ ਇਹ ਨਗਰ ਨਿਗਮ ਨੂੰ ਚਲਾਉਂਦੇ ਆ। ਅਸੀਂ ਵੀ ਨਗਰ ਨਿਗਮ ਦੇ ਵਿੱਚ ਤਿੰਨ ਸਾਲ ਜਦੋਂ ਕਾਂਗਰਸ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੀ ਨਗਰ ਨਿਗਮ ਰਹੀ ਹੈ, ਕਈ ਤਰੀਕੇ ਦੀ ਔਕੜਾਂ ਆਉਂਦੀਆਂ ਰਹੀਆਂ, ਲੇਕਿਨ ਅਸੀਂ ਉਹਨੂੰ ਮਿਹਨਤ ਕਰਕੇ ਔਰ ਸਾਡਾ ਜਿਹੜਾ ਸੰਗਠਨ ਹੈ ਉਹ ਇੰਨਾ ਮਜ਼ਬੂਤ ਹੈਗਾ ਸਾਰਾ, ਅਸੀਂ ਸਾਰੇ ਜਿਹੜਾ ਹੈਗਾ ਉਹਨੂੰ ਬੜੇ ਵਧੀਆ ਢੰਗ ਦੇ ਨਾਲ ਚਲਾਉਂਦੇ ਰਹੇ। ਲੇਕਿਨ ਤੁਸੀਂ ਅੰਦਾਜ਼ਾ ਲਗਾਓ ਕਿ ਅੱਜ ਸਫਾਈ ਦੀ ਵਿਵਸਥਾ ਦੀ ਹਾਲਾਤ ਤੁਹਾਨੂੰ ਪਤਾ ਲੱਗ ਗਏ, ਲੇਕਿਨ ਕੱਲ ਸ਼ਹਿਰ ਦੇ ਅੰਦਰ ਸਿਰਫ ਪੰਦਰਾਂ ਵੀਹ ਮਿੰਟ ਤੇਜ਼ ਬਾਰਿਸ਼ ਹੋਈ, ਤੁਸੀਂ ਮਿਊਨਿਸਪਲ ਬਾਜ਼ਾਰ ਦਾ ਹਾਲ ਵੇਖਿਆ। ਸ਼ਹਿਰ ਦੇ ਆਪਣੇ ਮੇਰੇ ਆਪਣੇ ਵਾਰਡ ਦੇ ਅੰਦਰ ਨੌਂ ਨੰਬਰ ਵਾਰਡ 'ਚ ਰਾਮਲੀਲਾ ਗਰਾਊਂਡ ਕਾਲੋਨੀ ਜਿਹੜੀ ਹੈ, ਚਿਲਡਰਨ ਪਾਰਕ ਦੇ ਆਲੇ ਦੁਆਲੇ ਦੋ ਦੋ ਫੁੱਟ ਪਾਣੀ ਜਿਹੜਾ ਹੈ ਲਗਭਗ ਦੋ ਘੰਟੇ ਜਿਹੜਾ ਹੈਗਾ ਉਹ ਰਿਹਾ, ਉਹਦੀ ਨਿਕਾਸੀ ਕਿਸੇ ਪ੍ਰਕਾਰ ਨਹੀਂ ਹੋ ਪਾ ਰਹੀ ਸੀ। ਲੋਕ ਇਤਨੇ ਤ੍ਰਸਤ ਸੀ, ਪ੍ਰਤਾੜਿਤ ਸੀ। ਮੈਂ ਬਾਰ-ਬਾਰ ਜਿਹੜਾ ਹੈਗਾ ਅਫਸਰਾਂ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਵੀ ਹੱਲ ਇਹਦਾ ਇਸ ਪ੍ਰਕਾਰ ਦਾ ਨਹੀਂ ਨਿਕਲ ਰਿਹਾ। ਮੈਂ ਇਹ ਮਹਿਸੂਸ ਕਰਦਾ ਕਿ ਇਹਦੇ ਵਿੱਚ ਇੱਛਾ ਸ਼ਕਤੀ ਦੀ ਕਮੀ ਇੱਕ ਬਹੁਤ ਵੱਡਾ ਕਾਰਨ ਹੈ। ਅਸੀਂ ਬਲੇਮ ਤੇ ਮੈਂ ਦੇਖ ਰਿਹਾ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਕੋਈ ਵੀ ਵਿਕਾਸ ਦਾ ਕੰਮ ਪਠਾਨਕੋਟ ਸ਼ਹਿਰ ਦੇ ਅੰਦਰ ਨਹੀਂ ਹੋ ਰਿਹਾ। ਇਹ ਫੇਰ ਕਹਿੰਦੇ ਜੀ ਫਾਈਨਾਂਸ ਕਮਿਸ਼ਨ ਦੀ ਗ੍ਰਾਂਟ ਜਿਹੜੀ ਹੈ ਉਹ ਉਹ ਨਹੀਂ ਆਈ। ਫਾਈਨਾਂਸ ਕਮਿਸ਼ਨ ਦੀ ਗ੍ਰਾਂਟ ਲੈਣ ਦੇ ਢੰਗ ਹੁੰਦੇ ਹੈ, ਉਹਦੇ ਕਈ ਜਿਹੜੇ ਹੈ ਕਈ ਕਾਰਵਾਈ, ਕਈ ਤਰੀਕੇ ਦੀ ਕੰਡੀਸ਼ਨਸ ਨੂੰ ਮੀਟ ਕਰਨਾ ਪੈਂਦਾ ਹੈ। ਅਸੀਂ ਕਿੰਨਾ ਵੱਡਾ ਅਮਾਉਂਟ ਜਿਹੜਾ ਹੈਗਾ ਫਾਈਨਾਂਸ ਕਮਿਸ਼ਨ ਦੇ ਪੈਸਿਆਂ ਦਾ ਇਹਨਾਂ ਲਈ ਛੱਡ ਕੇ ਆਏ ਸੀ। ਹੁਣ ਇਹ ਵੀ ਮੈਨੇਜ ਕਰਨ ਨਾ, ਬਲੇਮ ਕਰਨਾ ਬਹੁਤ ਆਸਾਨ ਹੈ, ਲੇਕਿਨ ਇਹ ਬਲੇਮ ਲੈਣਾ ਵੀ ਸਿੱਖਣ ਕਿ ਸਰਕਾਰ ਸ਼ਹਿਰ ਦੀ ਸਫਾਈ ਵਿਵਸਥਾ ਬਿਲਕੁਲ ਚਰਮਰਾ ਚੁੱਕੀ ਹੈ, ਸ਼ਹਿਰ ਦੇ ਵਿੱਚ ਸੀਵਰੇਜ ਵਿਵਸਥਾ ਬਿਲਕੁਲ ਚਰਮਰਾ ਚੁੱਕੀ ਹੈ। ਮੈਂ ਪਾਣੀ ਦੀ, ਪੀਣ ਦੇ ਪਾਣੀ ਦੀ ਇੱਕ ਵੀਡੀਓ ਜਿਹੜੀ ਹੁਣ ਤੁਹਾਡੇ ਨਾਲ ਹੁਣੇ ਸ਼ੇਅਰ ਕੀਤੀ, ਰਾਣਕੇ ਮੰਦਿਰ ਦੇ ਇੱਕ ਸਤਪਾਲ ਸੈਣੀ ਦੀ ਗਲੀ ਦੀ ਵੀਡੀਓ ਹੈਗੀ ਹੈ। ਉਹਦੇ ਤੁਸੀਂ ਅਗਰ ਦੇਖੋਗੇ ਕੱਲ ਉੱਥੇ ਮੈਂ ਬਾਰ-ਬਾਰ ਕਈ ਦਿਨਾਂ ਦਾ ਅਫਸਰ ਸਾਹਿਬ ਨੂੰ ਵੀ ਬੇਨਤੀ ਕਰ ਰਿਹਾ, ਸਾਰਿਆਂ ਨੂੰ ਕਹਿ ਰਿਹਾ ਕਿ ਉੱਥੇ ਪਾਣੀ ਦੀ ਲੀਕ ਜਿਹੜੀ ਹੈ ਉਹ ਠੀਕ ਕਰੋ, ਲੇਕਿਨ ਕੋਈ ਵੀ ਵਿਅਕਤੀ ਧਿਆਨ ਦੇਣ ਲਈ ਤਿਆਰ ਨਹੀਂ ਹੈ। ਔਰ ਕਿਸ ਤਰੀਕੇ ਦਾ ਪਾਣੀ ਪੀਣ ਦੇ ਲਈ ਉਹ ਲੋਕ ਮਜਬੂਰ ਹੋ ਰਹੇ ਹੈ, ਇਹ ਤੁਸੀਂ ਅਗਰ ਵੀਡੀਓ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ। ਅਗਰ ਪਠਾਨਕੋਟ ਸ਼ਹਿਰ ਦੇ ਅੰਦਰ ਪਿਛਲੇ ਸਾਢੇ ਤਿੰਨ ਸਾਲ ਦੇ ਅੰਦਰ ਕੋਈ ਕੰਮ ਨਹੀਂ ਹੋਇਆ, ਇਹਦੀ ਜ਼ਿੰਮੇਵਾਰੀ ਹੈ ਜਾਂ ਤਾਂ ਕਾਂਗਰਸ ਦੁਆਰਾ ਸੰਚਾਲਿਤ ਨਗਰ ਨਿਗਮ ਨੂੰ, ਮੇਅਰ ਪਠਾਨਕੋਟ ਨੂੰ ਔਰ ਆਪ ਦੀ ਸਰਕਾਰ ਨੂੰ ਲੈਣੀ ਪਏਗੀ ਕਿ ਨਹੀਂ ਲੈਣੀ ਪਏਗੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹਨਾਂ ਤੋਂ ਇਲਾਵਾ ਕੋਈ ਹੋਰ ਜ਼ਿੰਮੇਵਾਰ ਨਹੀਂ ਹੈ। ਲੋਕ ਆਪਣੀ ਪ੍ਰੋਬਲਮਸ, ਕਾਉਂਸਲਰ ਆਪਣੀ ਪ੍ਰੋਬਲਮ ਕਿਸ ਤਰੀਕੇ ਦੇ ਨਾਲ ਜਿਹੜਾ ਦੱਸਣ। ਫੈਬਰੂਅਰੀ ਜਾਂ ਮਾਰਚ ਦੇ ਵਿੱਚ ਜਦੋਂ ਬਜਟ ਦੇ ਕਾਰਨ ਕੋਈ ਮੀਟਿੰਗ ਹੋਈ ਹੋਏਗੀ, ਦਸ ਮਹੀਨੇ ਜਾਂ ਗਿਆਰਾਂ ਮਹੀਨੇ ਦੇ ਬਾਅਦ ਮੀਟਿੰਗ ਹੋਈ ਔਰ ਉਸ ਤੋਂ ਬਾਅਦ ਕੋਈ ਵੀ ਮੀਟਿੰਗ ਜਿਹੜੀ ਹਾਊਸ ਦੀ ਨਹੀਂ ਹੋਈ।
ਕੋਈ ਵੀ ਵਿਅਕਤੀ, ਕੋਈ ਵੀ ਕਾਉਂਸਲਰ ਆਪਣੀ ਪ੍ਰੋਬਲਮ ਜਿਹੜੀ ਹੈ ਹਾਊਸ ਦੇ ਅੰਦਰ ਡਿਸਕਸ ਨਹੀਂ ਕਰ ਸਕਦਾ। ਇਹ ਕਿਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਹੈ ਪਠਾਨਕੋਟ ਦੇ ਅੰਦਰ ਬਣ ਗਈ ਹੈ? ਮੈਂ ਇਹ ਮਹਿਸੂਸ ਕਰਦਾ ਕਿ ਅਸੀਂ ਬਹੁਤ ਜਲਦੀ ਇਸ ਸਾਰੇ ਵਿਸ਼ੇ ਨੂੰ ਅਗਲੇ ਸਤਰ ਦੇ ਉੱਪਰ ਲੈ ਕੇ ਜਾਵਾਂਗੇ। ਭਾਰਤੀ ਜਨਤਾ ਪਾਰਟੀ ਵੀ ਇਸ ਬਾਰੇ ਦੇ ਵਿੱਚ ਸੀਜ਼ਡ ਹੈ। ਅੱਜ ਤੇ ਤੁਹਾਡੇ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ। ਆਉਣ ਵਾਲੇ ਸਮੇਂ ਦੇ ਅੰਦਰ ਸਾਰੇ ਲੋਕ ਆਪਾਂ ਮਿਲ ਕੇ ਇਸ ਬਾਰੇ ਦੇ ਵਿੱਚ ਹਮਲਾ ਬੋਲਾਂਗੇ, ਸ਼ਹਿਰ ਦੀ ਸਫਾਈ ਦੀ ਵਿਵਸਥਾ ਨੂੰ ਲੈ ਕੇ, ਸੀਵਰੇਜ ਦੀ ਵਿਵਸਥਾ ਨੂੰ ਲੈ ਕੇ, ਪੀਣ ਵਾਲੇ ਪਾਣੀ ਦੀ ਵਿਵਸਥਾ ਨੂੰ ਲੈ ਕੇ। ਔਰ ਇਹ ਵੀ ਦੱਸਾਂਗੇ ਕਿ ਅਗਰ ਪਠਾਨਕੋਟ ਦੇ ਅੰਦਰ ਪਿਛਲੇ ਕਈ ਦੇਰ ਤੋਂ ਅਗਰ ਕੋਈ ਕੰਮ ਹੋਇਆ ਤਾਂ ਸਿਰਫ ਕੇਂਦਰ ਦੇ ਪੈਸਿਆਂ ਦੇ ਨਾਲ ਕੰਮ ਹੋਇਆ। ਪੰਜਾਬ ਦੀ ਸਰਕਾਰ ਨੇ ਕੋਈ ਵੀ ਪੈਸਾ ਪਠਾਨਕੋਟ ਦੇ ਵਿਕਾਸ ਦੇ ਲਈ ਕਦੀ ਵੀ ਖਰਚ ਨਹੀਂ ਕੀਤਾ। ਔਰ ਜਿਹੜੇ EMPLOYEES ਜਿਹਦੀ ਗੱਲ ਕਰਦੇ, ਬਹੁਤ ਸਾਰੇ EMPLOYEES ਸਾਨੂੰ ਪਤਾ ਲੱਗਦਾ ਇਹਨਾਂ ਨੇ ਭਰਤੀ ਕਰ ਰਹੇ ਕਰ ਰਹੇ ਹੈਗੇ ਆ, ਉਹ ਕਿੱਥੇ ਲੱਗੇ ਦੇ ਆ? ਅਗਰ ਸਫਾਈ ਕਰਮਚਾਰੀ ਹੈਗੇ ਆ ਤੇ ਕਿਆ ਉਹ ਆਪਣੀ ਡਿਊਟੀ ਕਰ ਰਹੇ ਆ? ਉਹਨਾਂ ਕੋਲ ਡਿਊਟੀ ਕਿਹਨੇ ਕਰਵਾਣੀ ਹੈ? ਸਾਨੂੰ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹਦੇ
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.